ਜਦੋਂ ਬਦਮਾਸ਼ੀ ਕਾਇਮ ਰੱਖਣੀ ਹੋਵੇ ਨਾ, ਫਿਰ ਘਰ ਛੱਡ ਕੇ ਭੱਜੀਦਾ ਨਹੀਂ ਹੁੰਦਾ। ਘਰ ਛੱਡ ਕੇ ਭੱਜੀਦਾ ਨਹੀਂ ਹੁੰਦਾ। ਤੇ ਆ ਇੱਕ ਸੌ ਇਕਾਹਠ ਨੰਬਰ ਮੁਕੱਦਮਾ ਦਰਜ ਹੋਇਆ ਸੀ ਥਾਣਾ ਸਿਟੀ ਟੂ ਦੇ ਵਿੱਚ। ਉਹਦੇ ਧਾਰਾਂ ਲੱਗੀਆਂ ਸੀ ਤਿੰਨ ਸੌ ਤੇਈ, ਤਿੰਨ ਸੌ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਤਿੰਨ ਸੌ ਇਕਤਾਲੀ। ਤੇ ਇਹ ਦਲਜੀਤ ਸਿੰਘ ਦੀ ਮਿਹਰਬਾਨੀ ਸੀ, ਉਹ ਤੋਂ ਬਾਅਦ ਉਹਨੇ ਜੁਰਮ 'ਚ ਵਾਧਾ ਨਹੀਂ ਕੀਤਾ ਤੇ ਦੋਸ਼ੀਆਂ ਤੋਂ ਲੈ ਕੇ ਪੈਸੇ ਤੇ ਉਹਨਾਂ ਨੂੰ ਕਹਿੰਦਾ ਕਿ ਜਦੋਂ ਮਰਜ਼ੀ ਤੁਰੇ ਫਿਰੋ, ਮੈਂ ਨਹੀਂ ਤੁਹਾਨੂੰ ਫੜਦਾ। ਤੇ ਜਿਹੜੇ ਬੰਦੇ ਬਿਆਨ ਲਿਖਾ ਕੇ ਆਏ ਸੀ ਥਾਣੇ ਦੇ ਵਿੱਚ, ਬਿਆਨ ਪਾੜ ਤੇ ਚਾਰ ਬੰਦਿਆਂ ਦੇ ਹੋਰ ਬਿਆਨ ਲਿਖ ਕੇ ਤੇ ਮੁੜ ਕੇ ਦੰਦ ਕੱਢਦਾ ਸੀ, ਕਹਿੰਦਾ ਮੇਰਾ ਕੀ ਕਰ ਲਓਗੇ ਤੁਸੀਂ। ਤੇ ਜਦੋਂ ਇਹ ਗੱਲ ਅਫਸਰਾਂ ਤੱਕ ਪਹੁੰਚ ਗਈ ਵੀ ਭਾਈ ਤੁਹਾਡੀ ਪੜ੍ਹੀ ਪੜ੍ਹਾਈ ਲਿਖਾਈ ਡਿਗਰੀਆਂ ਤੇ ਤੁਹਾਨੂੰ ਇਹ ਬੰਦਾ ਥੱਲੇ ਥਾਣੇ ਦਾ ਕਲਰਕ ਮੂਰਖ ਬਣਾਈ ਜਾਂਦਾ, ਤੇ ਫਿਰ ਭਾਈ ਇਹ ਜੁਰਮ 'ਚ ਵਾਧਾ ਹੋ ਗਿਆ, ਤਿੰਨ ਸੌ ਅੱਠ ਲੱਗ ਗਈ ਇਰਾਦਾ ਕਤਲ ਹੈ, ਤੇ ਤਿੰਨ ਸੌ ਬਿਆਸੀ ਲੱਗ ਗਈ ਜਿਹੜਾ ਪਚੱਤਰ ਹਜ਼ਾਰ ਰੁਪਇਆ ਖੋਹ ਕੇ ਲਗਾਏ ਸੀ। ਤੇ ਦੋ ਸੌ ਪਚਾਨਵੇਂ ਅਸੀਂ ਇਸ ਕਰਕੇ ਨਹੀਂ ਲਵਾਈ ਕਿਉਂਕਿ ਕੋਰਟ 'ਚ ਲਵਾ ਲਾਂਗੇ, ਜੇ ਆਪਾਂ ਥਾਣੇ ਦੇ ਵਿੱਚ ਲਵਾਉਣੇ ਆ ਤੇ ਫਿਰ ਇਹ ਗ੍ਰਹਿ ਮੰਤਰਾਲੇ ਤੋਂ ਇਹਦੀ ਮਨਜ਼ੂਰੀ ਲੈਣੀ ਪੈਂਦੀ ਹੈ ਚਲਾਉਣ ਵਾਸਤੇ। ਅਸੀਂ ਫਿਰ ਵੀ ਫਾਇਦਾ ਕਰਿਆ ਆਈਓ ਦਾ ਵੀ ਵਿਚਾਰਾ ਬੱਸਾਂ 'ਚ ਤੁਰਿਆ ਫਿਰੂ ਫਾਈਲਾਂ ਚੱਕ ਕੇ, ਕਿਉਂਕਿ ਆਈਓ ਦਾ ਚ ਕਸੂਰ ਨਹੀਂ, ਇਹ ਉਹ ਤੇ ਬਦਮਾਸ਼ੀ ਕਰਦਾ ਸੀ ਐਸਐਚਓ ਦਲਜੀਤ ਸਿੰਘ ਵੀ ਐਂ ਨਹੀਂ ਕਰਨਾ, ਐਂ ਕਰਨਾ, ਜਿਵੇਂ ਮੈਂ ਕਹਿਣਾ ਉਵੇਂ ਕਰਨਾ। ਤੇ ਹੁਣ ਧਰਾਵਾਂ ਲੱਗ ਗਈਆਂ ਤੇ ਲੱਗਣ ਸਾਰ ਜਦੋਂ ਇਹਦੀ ਬਦਲੀ ਹੋ ਗਈ, ਫਿਰ ਪੰਜ ਪੰਜ ਮਿੰਟਾਂ ਮਿੰਟਾਂ ਦੀ ਪਲ ਪਲ ਦੀ ਖਬਰ ਲੈਂਦਾ ਸੀ ਵੀ ਮੇਰੇ ਖਿਲਾਫ ਸਿਟੀ ਟੂ ਚ ਕੀ ਹੋ ਰਿਹਾ। ਚਲੋ ਮੁਲਾਜ਼ਮ ਦੱਸ ਦਿੰਦੇ ਆ। ਫਿਰ ਜਦੋਂ ਧਰਾਵਾਂ ਲੱਗ ਗਈਆਂ, ਉਹਨਾਂ ਨੂੰ ਦੱਸਤਾ ਵੀ ਭਾਈ ਤੁਹਾਡੇ ਤੇ ਆਹ ਧਾਰਾ ਲੱਗ ਗਈਆਂ, ਤੇ ਉਹ ਹੁਣ ਭੱਜ ਗਏ। ਫਿਰ ਖੜੋ, ਬਦਮਾਸ਼ੀ ਕਾਇਮ ਰੱਖੋ, ਜੇਲ੍ਹਾਂ ਬੰਦਿਆਂ ਵਾਸਤੇ ਬਣੀਆਂ, ਚਾਰ ਦਿਨ ਲਾਏ ਆਵੇ, ਨਾ ਤਾਂ ਘਰ ਦਾ ਰੋਟੀ ਪਾਣੀ ਛੱਡ ਕੇ ਬਗਾਨਾ ਖਾ ਲਈਏ, ਹਾਜ਼ਮਾ ਠੀਕ ਹੋ ਜਾਂਦਾ, ਨਾਲੇ ਦਿਮਾਗ ਸੈੱਟ ਹੋ ਜਾਂਦਾ। ਤਾਂ ਇਹਨੇ ਕੀ ਕੀਤਾ, ਦੋਸ਼ੀਆਂ ਨੂੰ ਦੱਸਤਾ। ਉਹਨੂੰ ਰੇਡਾਂ ਮਾਰੀਆਂ, ਕੱਲ੍ਹ ਮਾਰੀਆਂ, ਅੱਜ ਮਾਰੀਆਂ, ਉਹ ਮਾਂ ਦੇ ਸ਼ੇਰ ਵੱਡੇ ਟਾਂਡੇ ਭੰਨ ਬਦਮਾਸ਼ ਜਿੰਦੇ ਲਾ ਕੇ ਭੱਜ ਗਏ।
ਉਹਦੇ ਚੋਂ ਨਵੀਂ ਗੱਲ ਆਈ ਇੱਕ ਕਿ ਇੱਕ ਜਿਹੜਾ ਵੱਧ ਤੋਂ ਵੱਧ ਫੁਕਰਬਾਜੀ ਕਰਦਾ ਸੀ, ਉਹਦਾ ਵਿਆਹ ਰੱਖੀ ਬੈਠੇ ਆ। ਪੁਲਿਸ ਗਈ ਸੀ, ਹੁਣ ਅਸੀਂ ਕਿਹਾ ਸੀ ਫੜ ਕੇ ਲਿਆਓ ਭਾਈ, ਆ ਕਿ ਉਹਨਾਂ ਦੇ ਵਿਆਹ ਹੈ ਜੀ, ਵਿਆਹ ਹੈਗਾ ਸੱਤ ਤਰੀਕ ਨੂੰ ਡੀਡੀ ਫੋਰਟ ਦੇ ਵਿੱਚ ਲੇਡੀ ਸੰਗੀਤ ਹੈ, ਤੇ ਨੌਂ ਤਰੀਕ ਨੂੰ ਕਲੀਪੁਰ ਵਿਲਾ ਜਿਹੜਾ ਹੈਗਾ, ਪਾਲਮ ਵਿਲਾ ਜਿਹੜਾ ਪੈਲਸ ਕਲੀਪੁਰ, ਉੱਥੇ ਵਿਆਹ ਹੈ। ਤੇ ਮੈਂ ਕਿਹਾ ਜੀ ਇਹਨੂੰ ਫਿਰ ਫੜੋ ਫੜੋ। ਹੁਣ ਪਤਾ ਲੱਗਿਆ ਵੀ ਜ਼ਮਾਨਤ ਲਾਈ ਬੈਠੇ, ਜ਼ਮਾਨਤ ਭਾਈ ਨਹੀਂ ਹੁੰਦੀ। ਇਹ ਥੋੜਾ ਵੀ ਬੰਦੇ ਦਾ ਕਤਲ ਕਰਕੇ, ਬੰਦੇ ਦੇ ਮਾਰ ਕੁੱਟ ਕਰਕੇ ਮਗਰ ਵਿਆਹ ਰੱਖ ਲਓ ਵੀ ਜੱਜ ਤੁਹਾਨੂੰ ਰਿਲੀਫ ਦੇ ਦੂਗਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਦੀਆਂ ਬਾਹਾਂ ਮਰੋੜ ਕੇ ਹਵਾਲਾਤ 'ਚ ਦਿਓ, ਕਿਤੇ ਇਹ ਨਾ ਹੋਵੇ ਕਿ ਨੌਂ ਤਰੀਕ ਨੂੰ ਜਿਹੜਾ ਪਾਲਮ ਵਿਲਾ ਪੈਲਸ ਹੈ ਇਹ ਕਲੀਪੁਰ, ਕਿਤੇ ਉਹ ਲਾੜਾ ਸ਼ੇਰਵਾਨੀ 'ਚ ਨਾ ਫੜ ਕੇ ਲਿਆਉਣਾ ਪਵੇ, ਉਹ 'ਚ ਭੱਜਿਆ ਵੀ ਨਹੀਂ ਜਾਂਦਾ, ਤੇ ਜਿਹੜੇ ਮਾਮੇ ਭਾਣਜੇ ਜੀ ਨਾਲ ਇਹ ਹੋਣਗੇ। ਹੁਣ ਇਹ ਭਾਈ ਨੌਂ ਜਣੇ ਤੇ ਮੁਕੱਦਮਾ ਦਰਜ ਹੈ। ਪਰਮਜੀਤ ਸਿੰਘ, ਕਰਮਜੀਤ ਸਿੰਘ ਪੁੱਤਰਾਨ ਗੁਰਵਿੰਦਰ ਸਿੰਘ ਵਾਸੀ ਤੇਤੀ ਫੁੱਟ ਰੋਡ, ਹਰਮਨਪ੍ਰੀਤ ਸਿੰਘ ਪੁੱਤਰ ਸੁਖਰਾਜ ਸਿੰਘ ਵਾਸੀ ਫਾਫੜੇ ਭਾਈ ਕੇ, ਤਿੰਨ ਸੌ ਅੱਠ ਦਾ ਪਰਚਾ ਦਰਜ ਹੈ ਇਰਾਦੇ ਕਤਲ ਦਾ, ਇਹਦਾ ਵਿਆਹ ਹੈ। ਗੁਰਦੀਪ ਸਿੰਘ, ਦਲਜੀਤ ਸਿੰਘ ਪੁੱਤਰ ਪੋਲਾ ਸਿੰਘ, ਅਜੇ ਕਰਨ ਸਿੰਘ ਪੁੱਤਰ ਗੁਰਦੀਪ ਸਿੰਘ, ਪੰਨੂ ਸ਼ਰਮਾ ਪੁੱਤਰ ਜਗਨਨਾਥ, ਗੁਰਜੀਤ ਸਿੰਘ ਪੁੱਤਰ ਸ਼ੇਰ ਸਿੰਘ ਤੇ ਮਨਜੀਤ ਸਿੰਘ ਪੁੱਤਰ ਜੋਰਾ ਸਿੰਘ। ਹੁਣ ਇਹ ਨੌ ਦੇ ਨੌ ਧਿਆਈ ਨਹੀਂ ਰਹੇ, ਪਤਾ ਨਹੀਂ ਕਿੱਥੇ ਫਿਰਦੇ ਆ। ਯਾਰ ਬਦਮਾਸ਼ੀ ਰੱਖੀ ਕਾਇਮ ਰੱਖੋ, ਕਿਉਂ ਘਬਰਾਏ ਫਿਰਦੇ ਹੋ? ਜਾ ਕੇ ਹਿੱਕ 'ਚ ਵੱਜੋ ਪੁਲਿਸ ਦੇ ਵੀ ਅਸੀਂ ਜੀ ਆਹ ਕੁਝ ਕੀਤਾ, ਭੁਗਤਣ ਵਾਸਤੇ ਤਿਆਰ ਹਾਂ, ਭੁਗਤਣ ਵਾਸਤੇ ਤਿਆਰ ਹਾਂ। ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਜੁਰਮ 'ਚ ਵਾਧਾ ਹੋ ਗਿਆ। ਡੀਡੀਆਰ ਨੰਬਰ ਹੈ ਜਿਹੜੀ ਉਹ ਹੈਗੀ ਭਾਈ ਤੁਹਾਡੀ ਜ਼ੀਰੋ ਬਾਈ ਛੱਬੀ ਤੋਂ ਪੱਚੀ ਨੂੰ ਦਰਜ ਕਰੀ ਹੈ ਥਾਣਾ ਸਿਟੀ ਟੂ ਚ, ਤਿੰਨ ਸੌ ਸੱਤ ਬੀ ਐਨ ਐਸ ਤੇ ਇੱਕ ਸੌ ਦਸ। ਲੁੱਟ ਖੋਹ ਕਰਨੀ, ਲੋਕਾਂ ਦੇ ਰੁਪਈਏ ਖੋਹ ਕੇ ਵਿਆਹ ਧਰਨੇ ਤੇ ਇਰਾਦਾ ਕਤਲ ਕਰਨਾ। ਤੇ ਹੁਣ ਤੁਸੀਂ ਫਿਰ ਭੱਜੇ ਕਿਉਂ ਫਿਰਦੇ ਹੋ? ਹੁਣ ਮੁਲਾਜ਼ਮ ਦੱਸਦੇ ਆ ਵੀ ਗਏ ਸੀ, ਜਿੰਦੇ ਲਾਏ ਪਏ ਆ ਜੀ, ਪਤਾ ਨਹੀਂ ਕਿੱਧਰ ਨੂੰ ਫਰਾਰ ਹੋਏ ਪਏ ਆ। ਫਿਰ ਬਦਮਾਸ਼ੀ ਕਾਇਮ ਰੱਖਿਆ ਕਰੋ। ਜਿੱਦੇ ਸਾਡੇ ਡਿੱਕੇ ਚੜ੍ਹ ਗਏ ਤੇ ਬਦਮਾਸ਼ੀ ਕਾਇਮ ਹੀ ਰੱਖਾਂਗੇ। ਨਾ ਡਰੇ ਐ, ਨਾ ਡਰਨਾ, ਨਾ ਡਰਨ ਵਾਲੇ ਦਿਨ ਜੰਮੇ ਐ। ਜਿੱਦੇ ਜਾਣਾ ਇਸ ਦੁਨੀਆ ਤੋਂ ਜਾਣਾ, ਸੱਚ ਕਹਿ ਕੇ ਜਾਵਾਂਗੇ, ਸੱਚ ਕਹਿ ਕੇ ਮਰਾਂਗੇ। ਆ ਕਿਰਚਾਂ ਮਾਰੀਆਂ ਜੀ, ਤਿੰਨ ਸੌ ਚੌਵੀ ਲਵਾ ਲਈ, ਮੁਰਗਿਆਂ ਦਾ ਖੂਨ ਡੋਲ੍ਹ ਕੇ ਹਸਪਤਾਲ 'ਚ ਦਾਖਲ ਹੋ ਜਾਣਾ, ਇਹ ਇਹ ਕੋਈ ਚੰਗੀਆਂ ਗੱਲਾਂ ਨਾ। ਇਸ ਕਰਕੇ ਜਿਹੜਾ ਝੂਠ ਦਾ ਪਲੰਦਾ ਹੈ, ਇਹ ਥੋੜਾ ਚਿਰ ਚੱਲਦਾ ਹੁੰਦਾ। ਮੈਂ ਕਪਤਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਜੇ ਇਹੋ ਜਿਹੇ ਤੁਹਾਡੇ ਜਿਹੜੇ ਦਲਜੀਤ ਵਰਗੇ ਐਸਐਚਓ ਨਿਕੰਮੇ ਲਾਏ ਵੀ ਹੈ, ਤਾਂ ਇਹ ਤਫਤੀਸ਼ਾਂ ਜਿਹੜੀਆਂ ਇੰਨੀਆਂ ਲੰਮੀਆਂ ਚੱਲਦੀਆਂ, ਤਫਤੀਸ਼ ਨੂੰ ਪ੍ਰਭਾਵਿਤ ਕਰਦਾ। ਚਲੋ ਮਦਦ ਕਰੇ, ਕਰੀ ਜਾਵੇ, ਰਪਟਾਂ ਪਾਉਣੀਆਂ, ਜਿਮਣੀਆਂ ਲਿਖਣੀਆਂ, ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਵੀ ਕਿਸੇ ਦੀ ਤਫਤੀਸ਼ ਨੂੰ ਪ੍ਰਭਾਵਿਤ ਕਰ ਦੋ? ਹਾਂ, ਤੇਰੇ ਨਾਲ ਪੰਗਾ ਲਿਆ ਦਲਜੀਤ ਸਿੰਘ, ਠੋਕ ਕੇ ਲਿਆ। ਅੱਜ ਇੱਕ ਐਫੀਡੇਵਿਟ ਹੋਰ ਆ ਗਿਆ, ਹੋਰ ਆ ਗਿਆ ਇੱਕ ਜਨਾਨੀਆਂ ਦਾ ਗਰੋਹ ਬਣਾਈ ਬੈਠੇ ਸੀ। ਉਹ ਜਨਾਨੀਆਂ ਭੇਜ ਕੇ ਜਦੋਂ ਉਹਨੂੰ ਬੰਦਾ ਲੀੜੇ ਲਾਹੁੰਦਾ, ਬਾਹਰ ਖੜਕਾ ਦਿੰਦੇ, ਉਹ ਲੀੜੇ ਅੱਧ ਨੰਗ ਧੜੰਗੇ ਤੋਂ ਤੇ ਉਹ ਤੋਂ ਡਰਾ ਕੇ ਦੋ ਦੋ ਲੱਖ ਰੁਪਈਆ ਲੈ ਲੈਂਦੇ। ਆ ਗਿਆ ਐਫੀਡੇਵਿਟ। ਇਹ ਇਹ ਨਵਾਂ ਸਿਲਸਿਲਾ ਕਦੋਂ ਦਾ ਸਿੱਖਿਆ, ਕਿਹਤੋਂ ਸਿੱਖਿਆ? ਫਿਲੌਰ ਟ੍ਰੇਨਿੰਗ ਦਿੱਤੀ ਸੀ ਤੈਨੂੰ ਵੀ ਇਹੋ ਜਿਹਾ ਕੰਮ ਚਲਾ ਲਿਆ ਕਰ? ਇਹ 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 ਨਵਾਂ ਆ ਗਿਆ ਅੱਜ। ਦੋ ਲੱਖ ਰੁਪਈਆ ਉਹ ਤੋਂ ਲੈ ਲਿਆ। ਇੱਕ ਗੁਰਚਰਨ ਥਾਣੇਦਾਰ ਹੈ ਫੱਤਾ ਮਾਲੋ ਦਾ, ਚਲੋ ਉਹਦਾ ਨਾਂ ਕੁਝ ਹੋਰ ਹੈ, ਉਹ ਵੀ ਨਾ ਮੇਰਾ ਭਰਾ ਗੁੱਸਾ ਕਰ ਜੇ, ਉਹਨੂੰ ਗੁਰਚਰਨ ਇੱਲ ਦੇ ਨਾਲ ਜਾਣਿਆ ਜਾਂਦਾ। ਸਾਨੂੰ ਨਹੀਂ ਪਤਾ ਵੀ ਕਿਉਂ ਇੱਲ ਕਹਿੰਦੇ ਆ, ਉਹ ਮਹਿਕਮੇ ਨੂੰ ਪਤਾ ਜਾਂ ਲੋਕਾਂ ਨੂੰ ਪਤਾ। ਉਹ ਵੀ ਮੇਰੇ ਕੋਲੇ ਆਇਆ ਸੀ, ਉਹ ਕਹਿੰਦਾ ਵੀ ਸਾਡੀ ਲੇਡੀਜ਼ ਤੋਂ ਲੱਖ ਰੁਪਈਆ ਲੈ ਗਿਆ ਇਹ। ਉਹ ਲੋਹੜਾ ਪੈ ਗਿਆ ਯਾਰ। ਐਡੀ ਮਰੀ ਹੋਈ ਜ਼ਮੀਰ ਲੋਕਾਂ ਦੀ ਤੇ ਮਗਰੋਂ ਰੌਲਾ ਪਾਈ ਜਾਂਦੇ ਆ।
ਤੁਹਾਨੂੰ ਕਾਹ ਚ ਫੜਦਾ ਇਹ? ਦੜੇ ਸੱਟੇ ਵਾਲੇ, ਇੱਕ ਆ ਭਈਆ ਸੱਟਾ ਲਵਾਉਂਦਾ, ਉਹਦੇ ਕੋਲੇ ਅੱਜ ਗਿਆ ਇੱਕ, ਕਹਿੰਦਾ ਤੈਨੂੰ ਪਕੜਦਾ ਨਹੀਂ ਕੋਈ? ਕਹਿੰਦਾ ਕੈਸੇ ਪਕੜੇਗਾ, ਚਾਰ ਹਜ਼ਾਰ ਰੁਪਇਆ ਦੇਤਾ ਹੂੰ ਐਸੇ ਵੈਸੇ। ਅੰਗਰੇਜ਼ੀ ਬੋਲੇ ਹੋ ਜਿਵੇਂ ਕੋਈ ਡੀਆਈਜੀ ਲੱਗਿਆ ਹੁੰਦਾ। ਉਹਨੂੰ ਇਹ ਨਹੀਂ ਪਤਾ ਵੀ ਇਹ ਬਦਲ ਗਿਆ, ਵੀ ਜਿਹੜਾ ਚੋਰਾਂ ਦਾ ਸਰਦਾਰ ਸੀ ਉਹ ਬਦਲ ਗਿਆ। ਹੁਣ ਇੱਥੇ ਆ ਗਿਆ ਪੀਓ ਸਟਾਫ 'ਚ। ਹੁਣ ਦੇਖਦੇ ਆ ਆਊਟਪੁੱਟ ਕਿੰਨੀ ਕੁ ਦਿੰਦਾ, ਕਿੰਨੇ ਕੁ ਪੀਓ ਫੜਦਾ, ਰੁਪਈਏ ਲੈ ਕੇ ਰਾਹ ਛੱਡਿਆ ਕਰੂਗਾ। ਹੋਰ ਇਹਨੇ ਕੀ ਕਰਨਾ, ਲੱਲਰ ਲਾਉਣੇ ਨੇ ਇੱਥੇ। ਇਹ ਤਾਂ ਗੱਲਾਂ ਇਹੋ ਜਿਹੀਆਂ ਕਰਦਾ ਸੀ ਕਿ ਮੇਰੀ ਹੈੱਡ ਆਫਿਸ ਤੱਕ ਬਣਦੀ ਹੈ, ਮੈਂ ਐਂ ਕਰ ਦੂੰ, ਮੈਂ ਵਾਹ ਕਰ ਦੂੰ। ਤੇ ਵਿਜੀਲੈਂਸ ਉਹਨਾਂ ਜਿਮਣੀਆਂ ਪਾਈ ਜਾਂਦੀ ਹੈ। ਤੇ ਬਸ ਅੱਜ ਐਤਵਾਰ ਸੀਗਾ ਤੇ ਸੁੱਖ ਰੱਖੇ ਮਹਾਰਾਜਾ, ਮੰਗਲਵਾਰ ਨੂੰ ਤੈਨੂੰ ਸਾਲਾਸਰ ਵਾਲੇ ਲੱਡੂ ਖਵਾਈ ਦੇਣੇ ਆ। ਤੈਨੂੰ ਸਾਲਾਸਰ ਵਾਲੇ ਲੱਡੂ ਖਵਾ ਕੇ ਤੋਰਾਂਗੇ ਇੱਥੋਂ। ਤੂੰ ਜਿਹੜਾ ਜਿਹੜੀਆਂ ਤਫਤੀਸ਼ਾਂ ਪ੍ਰਭਾਵਿਤ ਕਰਨੀ ਉਹ ਕਰ ਲਈ, ਜਿਹੜਾ ਜ਼ੋਰ ਲਾਉਣਾ ਉਹ ਲਾ ਲਈ। ਮੈਂ ਕਪਤਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਦੇ ਨੰਬਰਾਂ ਦੀ ਡਿਟੇਲ ਕਢਵਾ ਲਓ, ਬੰਦੇ ਭਜਾਤੇ ਨੇ, ਵਧੀਆ ਭਜਾਤੇ, ਆਪੇ ਵਕੀਲ ਲੈਣਗੇ ਪੰਜਾਹ ਪੰਜਾਹ ਹਜ਼ਾਰ ਰੁਪਈਆ, ਆ ਵਿਆਹ ਤਾਂ ਨਹੀਂ ਦੇਖ ਲੈਣਗੇ। ਆ ਗਈ ਨੌ ਤਰੀਕ, ਹੁਣ ਬੇਲ ਲਵਾਈ ਬੈਠੇ ਆਪਦੇ ਜਾਣੇ ਕੋਈ ਹਰਮਨਪ੍ਰੀਤ ਦੀ, ਤਿੰਨ ਤਰੀਕ ਆ ਕੱਲ ਨੂੰ, ਹੋਵਾਂਗੇ ਪੇਸ਼ ਜੱਜ ਸਾਹਿਬ ਦੇ, ਦੇਵਾਂਗੇ ਸਬੂਤ, ਕਰੋ ਮਿਸਲ ਪੂਰੀ, ਦੱਸਾਂਗੇ ਵੀ ਸਾਰਾ ਗੱਲ ਹੈ। ਨਾ ਤੁਹਾਨੂੰ ਅਰੈਸਟ ਸਟੇ ਮਿਲਣੀ ਹੈ, ਨਾ ਤੁਹਾਡੀ ਐਬਸੋਲੂਟ ਬੇਲ ਹੋਣੀ ਹੈ, ਨਾ ਤੁਹਾਡੀ ਬੇਲ ਹੋਣੀ ਹੈ ਪੱਕੀ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਅਰੈਸਟ ਕਰੋ ਜੀ, ਅਰੈਸਟ ਕਰੋ ਤਾਂ ਜੋ ਸ਼ਹਿਰ ਦਾ ਮਾਹੌਲ ਨਾ ਖਰਾਬ ਹੋ ਸਕੇ। ਇਹ ਨਾ ਹੋਵੇ ਵੀ ਉੱਥੇ ਜਿਹੜਾ ਹੈਗਾ ਆਪਣਾ ਪਾਲਮ ਵਿਲਾ ਕਲੀਪੁਰ, ਉੱਥੇ ਹਜ਼ਾਰ ਬੰਦੇ 'ਚ ਸ਼ੇਰਵਾਨੀ ਦੇ ਵਿੱਚ ਫੜ ਕੇ ਲਿਆਉਣਾ ਪਵੇ, ਉਹ 'ਚ ਭੱਜਿਆ ਵੀ ਨਹੀਂ ਜਾਂਦਾ ਕਿਉਂਕਿ ਕਿਰਾਏ ਤੇ ਦਿੰਦੇ ਆ, ਮੰਗ ਤੰਗ ਕੇ ਪਾਉਣੀ ਹੁੰਦੀ ਆ, ਕਿਸੇ ਦੇ ਭੀੜੀ ਆ ਕਿਸੇ ਦੇ ਖੁੱਲੀ ਆ। ਇਸ ਕਰਕੇ ਲਾ ਐਂਡ ਆਰਡਰ ਨੂੰ ਆਪਾਂ ਸਮਝ ਕੇ ਕਾਨੂੰਨ ਦੀ ਵਿਵਸਥਾ ਬਣਾਈ ਰੱਖੀਏ। ਤੇ ਸਾਡੇ ਜਿਹੜੇ ਪੁਲਿਸ ਹੈ ਸਤਿਕਾਰਯੋਗ ਹੈ, ਵਿੱਚ ਉਹਨਾਂ ਨੇ ਅੱਜ ਰੇਡਾਂ ਵੀ ਮਾਰੀਆਂ, ਗਏ ਵੀ ਹੈ, ਸਾਨੂੰ ਵੀ ਉਹਨਾਂ ਨੇ ਕਿਹਾ ਭਾਈ ਨਾਲ ਜਾ ਵੜੋ, ਅਸੀਂ ਕਿਹਾ ਭਾਈ ਯਕੀਨ ਹੈ ਤੁਹਾਡੀ ਡਿਊਟੀ ਬਣਦੀ ਆ, ਉਹਨਾਂ ਨੂੰ ਫੜੋ। ਤੇ ਪਹਿਲਾਂ ਇਹ ਪ੍ਰਭਾਵਿਤ ਕਰਦਾ ਸੀ, ਜਦੋਂ ਇੱਥੇ ਆ ਤੇਤੀ ਫੁੱਟ ਰੋਡ ਤੇ ਦੋ ਮੁਲਜ਼ਮਾਂ ਨੂੰ ਫੜਨ ਗਏ ਸੀ ਨਾ, ਤਾਂ ਇਸੇ ਦਲਜੀਤ ਨੇ ਮਗਰ ਉਹਨਾਂ ਨੂੰ ਮੁਲਾਜ਼ਮਾਂ ਨੂੰ ਫੋਨ ਕਰਿਆ ਸੀ ਕਿ ਕਿੱਥੇ ਹੋ, ਅੱਗੇ ਫਲਾਨੇ ਨੂੰ ਫੜਨ ਗਏ ਆ ਤਾਂ ਵਾਪਸ ਆ ਜਾਓ, ਤੁਹਾਨੂੰ ਕਿਹਨੇ ਕਿਹਾ?
ਤੇ ਜਿਹੜੇ ਦਲਜੀਤ ਸਿੰਘ ਹੁਣ ਤੈਨੂੰ ਫੜਨ ਆਉਣਗੇ ਵਿਜੀਲੈਂਸ ਵਾਲੇ, ਉਹ ਵਾਪਸ ਨਹੀਂ ਮੁੜਦੇ, ਉਹ ਵਾਪਸ ਨਹੀਂ ਮੁੜਦੇ, ਬਾਹਾਂ ਨੂੰ ਬਟਾ ਦੇ ਕੇ ਲਿਜਾਣਗੇ, ਚੀਕਾਂ ਮਾਰਿਆ ਕਰੇਗਾ। ਉਹੀ ਬਲਬੀਰ ਸਿੰਘ ਸਬ ਇੰਸਪੈਕਟਰ ਵਿਚਾਰਾ ਬਾਹਰ ਬਹਿੰਦਾ ਸੀ। ਦੇਖੋ ਕੁਦਰਤ ਦਾ ਨਿਯਮ, ਤੇ ਤੂੰ ਐਸਐਚਓ ਸੀ ਤੇ ਉਹਨੂੰ ਕਪਤਾਨ ਨੇ ਐਸਐਚਓ ਲਾਤਾ, ਤੈਨੂੰ ਬੁਢਲਾਡੇ ਲਾਤਾ, ਉੱਥੇ ਖੁਸਰਿਆਂ ਤੋਂ ਰੁਪਈਏ ਲੈ ਗਿਆ। ਤੇ ਆਹ ਜਿਹੜੀ ਦਵਿੰਦਰ ਕੌਰ ਬੁੜੀ ਦੀ ਦਰਖਾਸਤ ਆ ਦਫ਼ਤਰ ਕਰਤੀ, ਇਹ ਲੱਖ ਰੁਪਈਏ ਉਹਨਾਂ ਤੋਂ ਲੈ ਗਿਆ। ਜਦੋਂ ਅਫਸਰਾਂ ਦੇ ਧਿਆਨ ਵਿੱਚ ਆ ਗਿਆ, ਤੈਨੂੰ ਪੀਓ ਸਟਾਫ ਚ ਲਾਤਾ। ਤੇ ਉਹੀ ਬਲਵੀਰ ਸਿੰਘ ਦੇ ਤੂੰ ਹੁਣ ਤੂੰ ਸਲੂਟ ਮਾਰਿਆ ਕਰੇਗਾ। ਕਦੇ ਲਹਿੰਦੀ ਦੁਨੀਆ 'ਚ ਸੁਣਿਆ ਵੀ ਇੰਸਪੈਕਟਰ ਸਬ ਇੰਸਪੈਕਟਰ ਨੂੰ ਸਲੂਟ ਮਾਰਦਾ? ਇਹ ਤੇਰੀਆਂ ਮਾੜੀਆਂ ਕਰਤੂਤਾਂ ਕਰਕੇ ਕੰਮ ਹੋਇਆ। ਇਸ ਕਰਕੇ ਸਾਨੂੰ ਚੰਗੇ ਬੰਦੇ ਦਾ ਸਾਥ ਦੇਣਾ ਚਾਹੀਦਾ ਹੈ, ਚਾਹੇ ਉਹ ਵਿਚਾਰਾ ਸਿਪਾਹੀ ਹੈ, ਚਾਹੇ ਉਹ ਹੌਲਦਾਰ ਹੈ, ਚਾਹੇ ਉਹ ਏਐਸਆਈ ਹੈ, ਚਾਹੇ ਉਹ ਸਬ ਇੰਸਪੈਕਟਰ ਹੈ, ਚਾਹੇ ਇੰਸਪੈਕਟਰ ਹੈ, ਚਾਹੇ ਅੱਗੇ ਜੀਓ ਦਾ ਅਧਿਕਾਰੀ ਹੈ। ਤੇ ਇਹਨੇ ਤਾਂ ਹੋਟਲ ਵਾਲਿਆਂ ਤੋਂ, ਰੇਹੜੀਆਂ ਵਾਲਿਆਂ ਤੋਂ, ਨਿਊਡਲਾਂ ਵਾਲਿਆਂ ਤੋਂ, ਨਿੱਕੀ ਚਾਟ ਭੰਡਾਰ ਵਾਲੇ ਤੋਂ, ਭੋਲੇ ਬੂਟਾਂ ਵਾਲੇ ਤੋਂ ਤੇ ਹੋਰ ਅਨੇਕਾਂ ਬੰਦੇ ਆ ਜਿਹੜੇ ਸਾਡੇ ਕੋਲੇ ਆਈ ਜਾਂਦੇ ਆ, ਐਫੀਡੇਵਿਟ ਦੇਈ ਜਾਂਦੇ ਆ। ਤੇ ਇਹ ਤੁਹਾਡੇ ਸਾਹਮਣੇ ਜੱਗ ਜ਼ਾਹਰ ਹੋਊਗੀ। ਤੇ ਜਦੋਂ ਚਲਾਨ ਪੇਸ਼ ਹੋਇਆ ਨਾ ਇਹਦਾ ਸਪੈਸ਼ਲ ਕੋਰਟ ਦੇ ਵਿੱਚ P C Act Prevention of Corruption ਦਾ ਐਡਾ ਮੋਟਾ ਚਲਾਨ ਹੋਇਆ ਨਾ, ਰੇਹੜੀ ਤੇ ਜਾਇਆ ਕਰੂਗੀ ਫਾਈਲ, ਤੇ ਪੈਸੇ ਪੈਸੇ ਆਪੇ ਵਿਜੀਲੈਂਸ ਬਰਾਮਦ ਕਰਾਊਗੀ। ਤੇ ਚਾਚਾ ਭਤੀਜੇ ਦੀ ਹੁਣ ਟੋਨ ਨੇ ਟੋਨ ਮਿਲਦੀ ਨਹੀਂ, ਚਾਚਾ ਕੁਛ ਕਹਿੰਦਾ, ਭਤੀਜਾ ਕਿਸੇ ਕੋਲੇ ਕੁਛ ਕਹਿੰਦਾ। ਤੇ ਉਦੋਂ ਪਹਿਲੇ ਪਹਿਲੇ ਜੋ ਦੋਨਾਂ ਦੀ ਟੋਨ ਸੀ, ਗਿੱਦੜ ਚਿੱਠੀ ਦੇ ਕੇ ਮੁਲਾਜ਼ਮ ਭੁਨੇ ਦਿੰਦੇ, ਜਾਂ ਉੱਥੇ ਭੱਠੇ ਤੇ ਜਾ ਕੇ ਆ, ਭੱਠਾ ਬਸਤੀ 'ਚ ਜਾ ਕੇ ਆ, ਫਲਾਣੇ ਦਾ ਸਰੀਆ ਹੋ ਗਿਆ ਉੱਥੇ ਚੋਰੀ ਜਾ ਕੇ ਆ, ਉਹ ਭੌਂਕਦੇ ਤੁਰੇ ਫਿਰਦੇ, ਆਪ ਰੁਪਈਏ ਲੈ ਕੇ ਦਫ਼ਤਰ ਦਾਖਲ ਕਰ ਦਿੰਦੇ। ਉਹ ਪੁੱਛ ਲਓ ਜਿਆਦੇ ਗੋਰੇ ਥਾਣੇਦਾਰ ਨੂੰ ਪੁੱਛ ਲਓ, ਨਾਜਰ ਨੂੰ ਪੁੱਛ ਲਓ, ਫਾਹਾ ਲੈਂਦਾ ਸੀ। ਹੋਰ ਅਨੇਕਾਂ ਨਾ ਬੜਾ ਕੁਝ ਪਿਆ ਹੈਗਾ। ਸੋ ਆ ਜਿਹੜੇ ਹੁਣ ਧੰਨਵਾਦ ਕਰਦੇ ਹਾਂ ਅਸੀਂ ਪ੍ਰਸ਼ਾਸਨ ਦਾ, ਸਰਦਾਰ ਹਰਜੀਤ ਸਿੰਘ ਡੀਆਈਜੀ ਸਾਹਿਬ ਦਾ, ਜਿਨ੍ਹਾਂ ਨੇ ਪੱਤਰ ਲਿਖਿਆ ਤੇ ਲਿਖਿਆ ਐਜ ਪਰ ਲਾ ਜਿਹੜਾ ਹੈਗਾ ਵੀ ਉੱਥੇ ਰਿਪੋਰਟ ਪੇਸ਼ ਕਰੋ, ਤੇ ਉਹਦੇ ਬਿਹੇਵ ਤੇ ਜਿਹੜਾ ਹੈਗਾ ਛੱਬੀ ਤਰੀਕ, ਹਾਂ ਛੱਬੀ ਦੋ ਨੂੰ ਜੁਰਮ ਚ ਵਾਧਾ ਹੋਇਆ, ਤੇ ਉਹਦੀ ਇਹਨਾਂ ਨੂੰ ਦੱਸਦਾ, ਤੇ ਸਤਾਈ ਨੂੰ ਉਹ ਬੇਲ ਲਵਾਉਂਦਾ ਜਿਹੜੇ ਦਾ ਵਿਆਹ ਹੈ।
ਜਿਹੜੇ ਦਾ ਵਿਆਹ ਵੇਲ ਲਵਾਉਂਦਾ। ਕੋਈ ਨਹੀਂ, ਤੈਨੂੰ ਸਿਖਾਵਾਂਗੇ ਲੇਡੀ ਸੰਗੀਤ ਕਿਵੇਂ ਢੋਲਕੀਆਂ ਵੱਜਦੀਆਂ। ਤੇ ਨਾਲੇ ਤੂੰ ਆ ਸ਼ੇਰਵਾਨੀ ਚ ਜੇ ਉੱਥੋਂ ਨਾ ਭੱਜਿਆ, ਕਲੀਪੁਰੋਂ ਤਾਂ ਨਹੀਂ ਭੱਜੇਗਾ। ਕਲੀਪੁਰ ਬਰਾਤ ਜਾਊਗੀ, ਕਲੀਪੁਰ ਮਾਮੇ ਵੀ ਆਉਣਗੇ, ਕਲੀਪੁਰ ਭਾਣਜੇ ਵੀ ਆਉਣਗੇ, ਕਲੀਪੁਰ ਸਾਰਾ ਅਮਲਾ ਫੈਲਾ ਆਊਗਾ, ਜਿਹੜੇ ਦੋਸ਼ੀਆਂ ਨਾਲ ਮਾਸੀਆਂ ਦੇ ਪੁੱਤ ਹੈ ਉਹ ਵੀ ਆਉਣਗੇ, ਤੇ ਫਿਰ ਉੱਥੋਂ ਫੜ ਕੇ ਲਿਆਵਾਂਗੇ। ਜੇ ਇਹ ਪੁਲਿਸ ਨਾ ਫੜੂਗੀ, ਹੋਰ ਜ਼ਿਲ੍ਹੇ ਦੀ ਪੁਲਿਸ ਦੀ ਆਪਾਂ ਡਿਊਟੀ ਲਵਾ ਲਾਂਗੇ। ਕੋਈ ਗੱਲ ਨਹੀਂ, ਵਿਆਹ ਸ਼ਾਦੀਆਂ ਤਾਂ ਹੁੰਦੀ ਰਹਿੰਦੇ ਆ, ਵਿਆਹ ਦਾ ਤਾਂ ਕੋਈ ਮਤਲਬ ਨਹੀਂ ਜੁਰਮ ਨਾਲ ਨਾ। ਜੁਰਮ ਕੀਤਾ ਉਹਨੂੰ ਭੁਗਤੋ। ਆ ਬਾਜ਼ਾਰਾਂ 'ਚ ਸ਼ਾਪਿੰਗ ਕਰਦੇ ਫਿਰਦੇ ਹੋ। ਵੈਸੇ ਸਾਨੂੰ ਪੁਲਿਸ ਨੇ ਕਿਹਾ ਹੋਇਆ, ਜਿਹੜੇ ਚੰਗੇ ਅਫਸਰ ਉਹ ਕਹਿੰਦੇ ਜਿੱਥੇ ਤੁਹਾਨੂੰ ਮਿਲਦੇ ਆ ਸਾਨੂੰ ਦੱਸੋ, ਅਸੀਂ ਫੜ ਕੇ ਲਿਆਵਾਂਗੇ, ਦਵਾਉਣੇ ਆ ਤੁਹਾਨੂੰ, ਮਤਲਬ ਕੱਟ ਪੀਸ, ਬੂਟ ਪੈਂਟਾਂ, ਸ਼ਰਟਾਂ ਹੋਰ ਜਿੱਥੇ ਮਿਲ ਗਏ ਤੇ ਪਕੜਾਉਣੇ ਪਕੜਾਉਣੇ ਆ। ਉਧਰ ਇੱਕ ਮੁਰਗੇ ਜੇ ਵੱਢੀ ਜਾਂਦਾ ਜਵਾਰ ਕੇ, ਉਹ ਵੀ ਜਿੰਦਾ ਲਾ ਕੇ ਭੱਜਿਆ ਹੋਇਆ ਪਤਾ ਨਹੀਂ ਕਿੱਥੇ। ਅੱਜ ਘਰੇ ਪੁਲਿਸ ਗਈ ਸੀ, ਉੱਥੇ ਵੀ ਜਿੰਦਾ ਲਾਇਆ ਹੋਇਆ। ਦਲਜੀਤ ਸਿਆਂ, ਕਿੰਨਾ ਕੁ ਚਿਰ ਇਹ ਚੁਗਲੀ ਚੱਪੇ ਕਰੇਗਾ? ਮਹਾਭਾਰਤ 'ਚ ਕਦੇ ਲੜਾਈ ਨਹੀਂ ਹੁੰਦੀ ਸੀ, ਉਹਨਾਂ ਦਾ ਨਿਬੜ ਜਾਂਦਾ। ਉਹ ਇੱਕ ਤੇਰੇ ਵਰਗਾ ਹੀ ਨਾਰਾਇਣ ਨਾਰਾਇਣ ਕਰਦਾ, ਉਹਨੂੰ ਨਾਰਦ ਮੁਨੀ ਕਹਿੰਦੇ ਸੀ। ਉਹ ਲੱਗ ਗਿਆ ਤੂੰ ਥਾਣੇ 'ਚ ਲੋਕਾਂ ਨੂੰ ਲੜਾਉਂਦਾ ਰਿਹਾ। ਇਹ ਨਾਰਦ ਮੁਨੀ ਕਪਤਾਨ ਸਾਹਿਬ ਮਾਨਸਾ ਚੋਂ ਕੱਢ ਦਿਓ, ਤੁਹਾਡੀ ਬਦਨਾਮੀ ਕਰਾ ਦੂਗਾ। ਸਾਡੀ ਕੋਈ ਇਹਦੇ ਨਾਲ ਬੈਰ ਵਿਰੋਧ ਨਹੀਂ, ਇਹਦਾ ਕਾਨੂੰਨ ਦੇ ਬੰਨੇ ਹੋਏ ਆ ਤੇ ਕਾਨੂੰਨ ਦੇ ਵਿੱਚ ਰਹਿ ਕੇ ਕਾਨੂੰਨ ਦੀ ਗੱਲ ਕਰਾਂਗੇ। ਕਾਨੂੰਨ ਦੇ ਮੁਤਾਬਕ ਇਹਨੂੰ ਸਜ਼ਾ ਹੋਊਗੀ, ਕਾਨੂੰਨ ਦੇ ਮੁਤਾਬਕ ਇਸਤਗਾਸੇ ਦੇ ਵਿੱਚ ਸੰਮਣ ਹੋਏ ਹੈ, ਕਾਨੂੰਨ ਦੇ ਮੁਤਾਬਕ ਇੱਕ ਸੌ ਛਪੰਜਾ ਤਿੰਨ ਚ ਹੋ ਸਕਦਾ ਤੇ ਪਰਚਾ ਦਰਜ ਹੋ ਜੇ। ਕਾਨੂੰਨ ਦੇ ਦਾਇਰੇ ਵਿੱਚ ਇਹਨੇ ਜੋ ਗਲਤ ਕੰਮ ਕਰੇ ਹੈ ਤੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਕਾਨੂੰਨ ਨੂੰ ਇਹਨੇ ਹੱਥ ਵਿੱਚ ਲਿਆ, ਤੇ ਫੇਰ ਕਿੰਨਾ ਕੁ ਚਿਰ ਬਚਾਅ ਹੋਊਗਾ? ਇਸ ਕਰਕੇ ਇਹ ਚੁਗਲੀਆਂ ਚੱਪੇ ਛੱਡ ਦੇ। ਜੇ ਤੂੰ ਕਹੇ ਨਾ ਵੀ WhatsApp ਕਾਲ ਵੀ ਰਿਕਾਰਡਿੰਗ ਨਹੀਂ ਹੁੰਦੀ, ਹੁੰਦੀ ਹੈ। ਜੇ ਤੂੰ ਕਹੇ ਕਾ WhatsApp ਕਾਲ ਦੀ ਡਿਟੇਲ ਨਹੀਂ ਨਿਕਲਦੀ, ਨਿਕਲਦੀ ਹੈ। ਬੜੀਆਂ ਐਪਾਂ ਆ ਗਈਆਂ, ਬੜਾ ਕੁਛ ਆ ਗਿਆ। ਕਿੱਥੋਂ ਚੱਲਿਆ, ਕਿਹਦੇ ਨਾਲ ਗੱਲ ਹੋਈ ਹੈ, ਕਿਹਦੇ ਫੋਨ ਤੇ ਹੋਈ ਹੈ। ਜੇ ਉਹਦੇ ਫੋਨ ਤੇ ਗੱਲ ਹੋਈ ਹੈ ਤਾਂ ਐਮੀ ਨੰਬਰ ਨਾਲ ਦੀ ਨਾਲ ਆ ਜਾਂਦਾ ਵੀ ਆਹ ਐਮੀ ਨੰਬਰ ਤੋਂ ਗੱਲ ਹੋਈ ਹੈ, ਇਹਦੇ ਵਿੱਚ ਸਿਮ ਆਹ ਚੱਲਦਾ। ਪੰਜ ਮਿੰਟਾਂ ਦਾ ਕੰਮ ਹੈ। ਆ ਕਢਾਇਆ ਵਾ ਸਾਡੇ ਕੋਲੇ, ਆ ਸਾਡੇ ਕੋਲੇ ਸਾਰਾ ਪਲੰਦਾ ਕਢਾਇਆ ਵਾ, ਜਿੱਥੇ ਜਿੱਥੇ ਤੂੰ ਗੱਲਾਂ ਕਰਦਾ ਰਿਹਾ, ਜਿਹਦੇ ਜਿਹਦੇ ਨਾਲ ਕਰਦਾ ਰਿਹਾ, ਕਿਹਦੇ ਕਿਹਦੇ ਰਾਹੀਂ ਪੈਸੇ ਲਏ ਐ। ਲਈ ਚੱਲ, ਹੋਰ ਲੈ ਲਾ। ਉਹ ਸਿਆਣੇ ਕਹਿੰਦੇ ਹੁੰਦੇ ਆ, ਸੌ ਸੁਨਿਆਰ ਦੀ ਇੱਕ ਲੁਹਾਰ ਦੀ, ਇੱਕ ਵਾਰੀ 'ਚ ਹੀ ਲੱਗ ਜਾਣਗੇ। ਹਾਈ ਕੋਰਟ ਜਾਏਗਾ ਨਾ, ਉੱਥੇ ਤਕੜੇ ਵਕੀਲ ਆ ਜਿਹੜੇ ਮੋਟੇ ਪੈਸੇ ਲੈਂਦੇ ਆ। ਕੋਈ ਨੀ, ਲਾਈ ਚੱਲ ਜ਼ੋਰ।
ਇਹਨਾਂ ਦੀਆਂ ਬੇਲਾਂ ਕਰਾ ਲਾ, ਫਿਰ ਇਹਨਾਂ ਨੂੰ ਆਪਦੇ ਮਗਰ ਲਾ ਲਈ। ਨਾ ਬੇਲਾਂ ਅੱਜ ਹੋਣ ਨਾ ਕੱਲ ਹੋਣ। ਕਲੀਪੁਰ ਜਿਹੜਾ ਹੈਗਾ ਤੁਹਾਡਾ ਆਹ ਮੈਂ ਲਿਆਇਆ ਉਹ ਤੋਂ ਪ੍ਰਿੰਟਿੰਗ ਪ੍ਰੈਸ ਵਾਲੇ ਤੋਂ, ਉਹ ਜਿਹੜਾ ਹੈਗਾ ਦੋ ਕਾਰਡ ਛਪਾਏ ਹੈ, ਇੱਕ ਡੀ ਡੀ ਫੋਰ ਦੇ ਵਿੱਚ ਸੱਤ ਸੱਤ ਨੂੰ ਆ ਸੱਤ ਤਿੰਨ ਨੂੰ, ਇੱਕ ਹੈਗਾ ਦੋ ਸੱਤ ਸੱਤ ਤਿੰਨ ਨੂੰ, ਇੱਕ ਨੌ ਸੱਤ ਨੌ ਤਿੰਨ ਨੂੰ, ਦੋ ਨਾ ਦੋਨਾਂ 'ਚ ਫੜੇ ਜਾਓਗੇ। ਬਸ ਲੀੜੇ ਸਮਾਓ, ਸ਼ੇਰਵਾਨੀ ਨਾਲ ਜਾਓ ਵੀ ਆਏ ਸੱਜ ਧੱਜ ਕੇ ਆਏ ਆ ਭਾਈ, ਆ ਅਸੀਂ ਇਹ ਜਿਹੀਆਂ ਕਰਤੂਤਾਂ ਕਰਦੇ ਰਹੇ ਆ ਤੇ ਜੇਲ੍ਹਾਂ ਦੇ ਵਿੱਚ ਗਏ ਆ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਪਕੜ ਕੇ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।